ਆਹ ਆਪਣਾ ਚਾਦਰਾਂ ਦਾ ਸ਼ੈੱਡ ਹੈ। ਇਹਦੇ ਨਾਲ ਆਪਾਂ ਨੇ ਥੱਲੇ ਬਬਲ ਸੀਟ ਪਾਉਣੀ ਹੈਗੀ, ਜਿਹੜੀ ਇਨਸੂਲੇਸ਼ਨ ਕਰਦੇ ਨੇ। ਆਹ ਜਿਹੜਾ ਆਪਣਾ ਨੀਚਲਾ ਸਮਾਨ ਆ, ਸਾਰਾ ਖਰਾਬ ਹੋ ਜਾਂਦਾ ਗਾ, ਪੋਲਸ ਪੂਲਸ ਸਾਰੀ ਬੈੱਡਾਂ ਦੀ ਖਰਾਬ ਹੋ ਜਾਂਦੀ ਹੈਗੀ। ਇਹਦੇ ਖਾਤਰ ਆਹ ਸੀਟ ਲਿਆਂਦੀ ਆਪਾਂ ਨੇ। ਇਹ ਪਾ ਕੇ ਦੇਖਦੇ ਹਾਂ ਆਪਾਂ ਕਿ ਟੈਂਪਰੇਚਰ ਬਾਅਦ ਚੋਂ ਮੀਟਰ 'ਤੇ ਮਾਪਾਂਗੇ, ਕਿੰਨਾ ਫਰਕ ਪੈਂਦਾ ਗਾ। ਆਹ ਅਸੀਂ ਆਪਦੇ ਦੇਸੀ ਤਰੀਕੇ ਨਾਲ ਹੀ ਲਾਤੀ ਇਹ ਕੁੱਪ ਵਾਲੀ ਥੱਲੇ ਤਾਰ ਬੰਨ੍ਹ ਕੇ। ਇਹ ਨਾ ਚਾਦਰਾਂ ਨਾਲੋਂ ਇੱਕ ਫੁੱਟ ਨੀਵੀਂ ਆ। ਇਹਦਾ ਫਰਕ ਦੇਖਦੇ ਹਾਂ ਟੈਂਪਰੇਚਰ ਦਾ ਕਿੰਨਾ ਗਾ।
ਹਲੇ ਵਧੀ ਜਾ ਰਿਹਾ ਹੈਗਾ, ਚੁਤਾਲੀ ਪੁਆਇੰਟ ਤਿੰਨ ਪੰਜ ਛੇ ਅੱਠ। ਇਹ ਆਪਣੀਆਂ ਚਾਦਰਾਂ ਦਾ ਟੈਂਪਰੇਚਰ ਹੈਗਾ। ਇਹ ਇੱਥੇ ਰੱਖਿਆ ਮੀਟਰ ਆਪਾਂ ਆ ਸੀਗਾ, ਆ ਇੰਸੂਲੇਸ਼ਨ ਕੀਤੀ ਹੋਈ ਆ। ਬਾਅਦ ਚ ਦਿਖਾਵਾਂਗੇ ਥੱਲੜਲਾ ਟੈਂਪਰੇਚਰ। ਪੰਤਾਲੀ ਪੁਆਇੰਟ ਅੱਠ ਨੌ, ਦੇਖਦੇ ਹਾਂ ਲਾਸਟ ਕਿੰਨਾ ਜਾਂਦਾ। ਇਕਵੰਜਾ ਪੁਆਇੰਟ ਦੋ, ਇੱਥੇ ਆ ਕੇ ਸਲੋ ਹੋ ਗਿਆ। ਇੰਨਾ ਟੈਂਪਰੇਚਰ ਥੱਲੇ ਆ ਗਿਆ, ਹੀਟ ਜਿਹੜੀ ਮਤਲਬ ਚਾਦਰਾਂ ਦੇ ਥੱਲੇ ਆ ਗਿਆ। ਬਾਹਰ ਊਂ ਆਪਾਂ ਨੂੰ ਬਿਆਲੀ ਬਿਆਲੀ ਖਾਨੀ ਤਰਤਾਲੀ ਡਿਗਰੀ ਟੈਂਪਰੇਚਰ ਹੈ ਇਸ ਟਾਈਮ, ਹਨਾ? ਕਿੰਨੇ ਵੱਜ ਗਏ ਦੁਪਹਿਰ ਦੇ? ਦੋ ਵੱਜਣ ਵਾਲੇ ਹੋਣਗੇ ਹੈ, ਤਿੰਨ ਮਿੰਟ ਰਹਿ ਗਏ ਦੋ ਵੱਜਣ ਚ। ਇਹ ਬਵੰਜਾ ਦੇ ਜਾਣ ਵਾਲਾ ਹੈਗਾ, ਇਕਵੰਜਾ ਪੁਆਇੰਟ ਸੱਤ ਅੱਠ, ਬਵੰਜਾ ਡਿਗਰੀ ਦੇ ਲਗਭਗ ਟੈਂਪਰੇਚਰ ਆ। ਹੁਣ ਤਾਂ ਸਲੋ ਹੋ ਗਿਆ ਇਹ ਬਿਲਕੁਲ। ਬਵੰਜਾ ਡਿਗਰੀ ਟੈਂਪਰੇਚਰ ਹੋ ਗਿਆ, ਦੇਖ ਲਾ। ਹਲੇ ਵੀ ਵਧੀ ਜਾਂਦਾ, ਹਲੇ ਫਿਕਸ ਨਹੀਂ ਹੈਗਾ। ਬਵੰਜਾ ਡਿਗਰੀ ਤੇ ਦੁੱਧ ਉਬਲ ਜਾਵੇ ਅੱਧਾ। ਹਾਂ, ਬਵੰਜਾ ਡਿਗਰੀ ਆ ਗਿਆ। ਹੁਣ ਆਪਾਂ ਇਹਨੂੰ ਲਾਹ ਕੇ ਥੱਲੇ ਦੇਖੀਏ ਟੈਂਪਰੇਚਰ ਕਿੰਨਾ। ਬਵੰਜਾ ਪੁਆਇੰਟ ਤਿੰਨ ਲੱਗ ਗਿਆ ਘਟਣਾ, ਇਕਵੰਜਾ, ਪੰਜਾਹ। ਆਹ ਆਪਣੀ ਇਨਸੂਲੇਸ਼ਨ ਕੀਤੀ ਹੋਈ ਆ ਸਾਰੇ ਉਹਦੇ ਉੱਤੇ ਨਾ ਸੈੱਟ ਤੇ। ਬਿਆਲੀ ਡਿਗਰੀ ਤੇ ਆ ਗਿਆ, ਦਸ ਡਿਗਰੀ ਦਾ ਤਾਂ ਸਿੱਧਾ ਹੀ ਫਰਕ ਪੈ ਗਿਆ। ਘਟੀ ਜਾ ਰਿਹਾ ਹਲੇ। ਹਾਂ।
ਹਲੇ ਵੀ ਘਟੀ ਜਾ ਰਿਹਾ। ਛੱਤੀ ਡਿਗਰੀ, ਪੈਂਤੀ। ਦੇਖਦੇ ਹਾਂ ਲਾਸਟ ਘੱਟੋ ਘੱਟ ਕਿੰਨਾ ਜਾਂਦਾ, ਆਪਾਂ ਦੇਖਦੇ ਹਾਂ ਨਾ। ਚੌਂਤੀ ਡਿਗਰੀ ਤੇ ਆ ਗਿਆ ਓਏ। ਹੁਣ ਸਲੋ ਹੋ ਗਿਆ, ਹੁਣ ਹੌਲੀ ਹੌਲੀ ਗਿਰਨ ਲੱਗ ਗਿਆ। ਚੌਂਤੀ ਪੁਆਇੰਟ ਨੌ, ਚੌਂਤੀ ਪੁਆਇੰਟ ਅੱਠ, ਚੌਂਤੀ ਟੈਂਪਰੇਚਰ ਮੰਨ ਲਾ, ਚੌਂਤੀ ਟੈਂਪਰੇਚਰ ਮੰਨ ਲਾ। ਚੌਂਤੀ ਪੁਆਇੰਟ ਅੱਠ ਤੇ ਆ ਕੇ ਖੜ ਗਿਆ। ਸੱਤ, ਚੁਤਾਲੀ ਡਿਗਰੀ।